ਮੁਸ਼ੱਕਤ ਦਾ, ਬੜੀ ਮੁਸ਼ੱਕਤ ਹੈ, ਬੜੀ ਮਿਹਨਤ ਹੈ, ਬੜੀ ਸਾਧਨਾ ਹੈ। ਸ਼ਰਮ ਲਫ਼ਜ਼ ਪਰਸ਼ੀਅਨ ਦਾ ਹੋਵੇ, ਇਹਦੇ ਅਰਥ ਬਣ ਜਾਂਦੇ ਲੱਜਾ, ਹਯਾ, ਸ਼ਰਮ। ਪਰ ਸ਼ਰਮ ਸ਼ਬਦ ਸੰਸਕ੍ਰਿਤ ਦਾ ਹੋਵੇ, ਇਹਦੇ ਅਖਰੀ ਅਰਥ ਬਣਦੇ ਨੇ ਮਿਹਨਤ, ਮੁਸ਼ੱਕਤ। ਮੁਸ਼ੱਕਤ ਦਾ ਖੰਡ, ਮਿਹਨਤ ਦਾ ਖੰਡ, ਤੀਸਰਾ ਖੰਡ, ਉਹ ਤੀਸਰੀ ਚੜਾਈ ਬੜੀ ਵਿਖੜੀ ਹੈ, ਬਹੁਤ ਵਿਖੜੀ ਹੈ। ਹੇਮਕੁੰਟ ਸਾਹਿਬ ਜਿਹੜੇ ਚੜ੍ਹਦੇ ਨਾ, ਤੇ ਜਦੋਂ ਅੱਗੋਂ 1000 ਪੌੜੀਆਂ ਆਉਂਦੀਆਂ, ਬਾਕੀ ਤੇ ਸਹਿਜੇ ਸਹਿਜੇ ਲੋਕੀ ਚੜ੍ਹ ਜਾਂਦੇ ਨੇ, ਪਰ ਉਹ ਜਿੱਥੇ 1000 ਪੌੜੀਆਂ ਆਉਂਦੀਆਂ ਨੇ ਉੱਥੇ ਚੰਗੇ ਚੰਗੇ ਰਹਿ ਜਾਂਦੇ, ਚੰਗੇ ਚੰਗੇ। ਮੈਂ ਦੋ ਪੌੜੀਆਂ ਚੱਲਦਾ ਸੀ, ਤੀਸਰੇ ਤੇ ਬੈਠ ਜਾਂਦਾ ਸੀ, ਦੋ ਚੜ੍ਹਾਂ ਫਿਰ ਤੀਸਰੇ ਤੇ ਬੈਠ। ਉਹਨਾਂ 1000 ਪੌੜੀਆਂ ਨੂੰ ਮੈਂ 4 ਘੰਟਿਆਂ 'ਚ ਅਬੂਰ ਕੀਤਾ। ਪਿੱਛੋਂ ਥੱਕੇ ਹੋਏ ਆਏ ਸੀ, ਪੌੜੀਆਂ ਦੇਖ ਕੇ ਹੈਰਾਨ ਹੋ ਗਿਆ। ਪੁੱਛਿਆ ਬਈ ਕਿੰਨੀਆਂ ਨੇ? ਕਹਿਣ ਲੱਗੇ 1000 ਨੇ। ਹੁਣ 1000 ਨੇ ਪੌੜੀਆਂ, ਦੋ ਦੋ ਚੜ੍ਹਦਾ ਸੀ ਮੈਂ, ਕਿਉਂਕਿ ਪਿੱਛੇ 10-11 ਮੀਲ ਦਾ ਪੈਂਡਾ ਤੈਅ ਕਰਕੇ ਆਏ ਸੀ। ਇੰਨੀ ਚੜ੍ਹਾਈ, ਇੰਨੀ ਬਿਖੜੀ ਚੜ੍ਹਾਈ। ਸ਼ਰਮ ਖੰਡ ਇੱਕ ਬਿਖੜੀ ਚੜ੍ਹਾਈ ਹੈ, ਬਹੁਤ ਬਿਖੜੀ। ਔਰ ਇੱਥੇ ਡਿੱਗਣ ਦਾ ਵੀ ਡਰ ਹੈ, ਇੱਥੇ ਮਨੁੱਖ ਸੁਸਤ ਵੀ ਹੋ ਸਕਦਾ ਹੈ, ਇੱਥੇ ਮਨੁੱਖ ਰੁਕ ਵੀ ਸਕਦਾ ਹੈ, ਕਿਉਂਕਿ ਬੜੀ ਕਰੜੀ ਚੜ੍ਹਾਈ ਹੈ। ਗਿਆਨ ਤੇ ਬਹੁਤ ਮਿਲ ਗਿਆ, ਬੜੀ ਸਮਝ ਮਿਲ ਗਈ ਬੰਦੇ ਨੂੰ ਕਿ ਪ੍ਰਮਾਤਮਾ ਵਿਅਕਤੀ ਨਹੀਂ, ਇੱਕ ਸ਼ਕਤੀ ਹੈ। ਤੇ ਜ਼ਿੰਦਗੀ ਦਾ ਹੁਣ ਇਸਤੇਮਾਲ ਵੀ ਸਹੀ ਕਰ ਰਿਹਾ ਹੈ। ਧਰਮ ਖੰਡ ਚੋਂ ਲੰਘ ਚੁੱਕਿਆ ਹੈ, ਗਿਆਨ ਖੰਡ ਚੋਂ ਲੰਘ ਚੁੱਕਿਆ ਹੈ, ਹੁਣ ਪਹੁੰਚਿਆ ਸ਼ਰਮ ਖੰਡ ਵਿੱਚ। ਬੜੀ ਮਿਹਨਤ ਹੈ। ਮਿਹਨਤ ਕੀ ਹੈ? ਆਪਣੇ ਆਪ ਨੂੰ ਘੜਨਾ। ਕੀ ਘੜਨਾ ਹੈ? ਸਾਹਿਬ ਕਹਿੰਦੇ ਨੇ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੁਰਾਂ ਸਿਧਾਂ ਕੀ ਸੁਧ। ਸਾਡੇ ਸਰੀਰ ਦੇ ਅੰਦਰ ਇੱਕ ਅੰਤਿਸ਼ਕਰਨ ਪਰਿਪੂਰਨ ਪ੍ਰਮਾਤਮਾ ਨੇ ਪਾ ਦਿੱਤਾ, ਜਿਹਨੂੰ ਕਹਿੰਦੇ ਨੇ ਮਨ ਬੁੱਧ ਚਿੱਤ ਅਹੰ। ਚਤੁਸ਼ਟਾ ਅੰਤঃਕਰਨ ਇਸ ਨੂੰ ਕਹਿੰਦੇ ਨੇ, ਚਤੁਸ਼ਟਾ ਅੰਤঃਕਰਨ। ਅੰਦਰ ਇੱਕ ਸ਼ਕਤੀ ਕੰਮ ਕਰਦੀ ਹੈ, ਉਹਨੂੰ ਚਾਰ ਹਿੱਸਿਆਂ ਦੇ ਵਿੱਚ ਤਕਸੀਮ ਕੀਤਾ ਗਿਆ। ਜਦ ਬੰਦਾ ਫੁਰਨਿਆਂ ਦੇ ਵਿੱਚ ਬੈਠਾ ਹੋਵੇ, ਫੁਰਨੇ ਅੰਦਰ ਪੈਦਾ ਹੋ ਰਹੇ ਹਨ ਵਿਚਾਰ, ਇਹ ਮਨ ਹੈ। ਤੇ ਜਦ ਬੰਦਾ ਕਿਸੇ ਦੀ ਯਾਦ ਦੇ ਵਿੱਚ ਬੈਠਾ ਹੋਵੇ, ਇਹ ਚਿੱਤ ਹੈ। ਤੇ ਜਦ ਬੰਦਾ ਕਿਸੇ ਫੈਸਲਾ ਕੁਨ ਹਾਲਤ ਵਿੱਚ ਬੈਠਾ ਹੋਵੇ, ਕੋਈ ਨਿਰਣਾ ਕਰਨਾ ਹੈ, ਕੋਈ ਫੈਸਲਾ ਕਰਨਾ ਹੈ, ਉਦੋਂ ਬੁੱਧ ਹੈ। ਤੇ ਚੌਥਾ ਹੈ ਅਹੰ, ਮੈਂ ਹਾਂ ਔਰ ਮੈਂ ਹੋਵਾਂ। ਇਹ ਚੌਥੀ ਸ਼ਕਤੀ ਦਾ ਚੌਥਾ ਹਿੱਸਾ ਹੈ। ਮਨੁੱਖ ਦੇ ਅੰਦਰ ਅਹੰ ਭਾਵ ਹਰ ਵਕਤ ਰਹਿੰਦਾ ਹੈ। ਮਨ, ਬੁੱਧ, ਚਿੱਤ, ਅਹੰ। ਹੁਣ ਇਹਨਾਂ ਚਾਰਾਂ ਨੂੰ ਘੜਨਾ ਇਸ ਸ਼ਰਮ ਖੰਡ ਵਿੱਚ, ਇਹ ਕੰਮ ਬਹੁਤ ਔਖਾ ਹੈ। ਸ਼ਬਦ ਦੇ ਆਸਰੇ ਤੇ ਗੁਰਦੁਆਰਾ ਟਕਸਾਲ ਹੈ, ਇੱਥੇ ਘੜਨਾ, ਇਹ ਟਕਸਾਲ ਹੈ। ਹੁਣ ਮੈਂ ਦੇਖਦਾ ਟਕਸਾਲਾਂ ਬੜੀਆਂ ਖੂਬਸੂਰਤ ਨੇ ਕਈ ਦੇਸ਼ਾਂ ਵਿੱਚ, ਕਈ ਸ਼ਹਿਰਾਂ ਵਿੱਚ, ਆਪਣੇ ਦੇਸ਼ ਦੇ ਵਿੱਚ ਬਹੁਤ ਖੂਬਸੂਰਤ ਟਕਸਾਲਾਂ ਨੇ, ਪਰ ਮਨ ਘੜਿਆ ਜਾ ਰਿਹਾ ਹੋਵੇ, ਬੁੱਧ ਘੜੀ ਜਾ ਰਹੀ ਹੋਵੇ, ਕੁਝ ਘੜਿਆ ਨਹੀਂ ਜਾਂਦਾ। ਟਕਸਾਲਾਂ ਨੇ, ਸਿਰਫ ਟਕਸਾਲਾਂ।
ਤੇ ਟਕਸਾਲ ਬਣਾਈ ਹੋਵੇ ਤੇ ਜਿਸ ਵਾਸਤੇ ਟਕਸਾਲ ਬਣਾਈ ਹੈ ਉਹਦਾ ਇਸਤੇਮਾਲ ਨਾ ਹੋਵੇ ਤੇ ਗੱਲ ਤੇ ਨਹੀਂ ਨਾ ਬਣੀ ਫਿਰ। ਸਰਮਖੰਡ ਵਿੱਚ ਕੀ ਇਹ ਸ਼ਬਦ ਦੇ ਆਸਰੇ ਤੇ ਸਿੱਖ ਘੜਦਾ ਹੈ ਆਪਣੇ ਮਨ ਨੂੰ, ਤੇ ਘੜੇ ਹੋਏ ਮਨ ਦੀ ਕੀ ਪਹਿਚਾਣ ਹੈ? ਅੰਦਰੋਂ ਗਲਤ ਫੁਰਨੇ ਨਹੀਂ ਪੈਦਾ ਹੋਣਗੇ, ਗੱਲ ਖਤਮ। ਜਿਹੜੇ ਫੁਰਨੇ ਪੈਦਾ ਹੋਣਗੇ ਚੰਗੇ ਪੈਦਾ ਹੋਣਗੇ। ਬੁੱਧੀ ਘੜੀ ਗਈ, ਕੀ ਪਹਿਚਾਣ ਹੈ? ਗਲਤ ਫੈਸਲਾ ਨਹੀਂ ਕਰੇਗੀ, ਗਲਤ ਨਿਰਣਾ ਨਹੀਂ ਕਰੇਗੀ, ਜੋ ਫੈਸਲਾ ਕਰੇਗੀ ਬਿਲਕੁਲ ਸਹੀ ਕਰੇਗੀ, ਮਜਾਲ ਹੈ ਗਲਤ ਹੋਵੇ। ਚਿੱਤ ਘੜਿਆ ਗਿਆ, ਕੀ ਪਹਿਚਾਣ ਹੈ? ਉਹ ਸਹੀ ਗੱਲਾਂ ਨੂੰ ਯਾਦ ਕਰੇਗਾ, ਚੰਗੀਆਂ ਗੱਲਾਂ, ਮਾੜੀ ਨਹੀਂ, ਚੰਗੀ ਯਾਦ ਵਿੱਚ ਬੈਠਾ ਹੋਵੇਗਾ। ਤੇ ਆਹੰਗ ਵੀ, ਹੰਕਾਰ ਵੀ ਘੜਾ ਗਿਆ। ਆਹੰਗ ਭਾਵ, ਜਿਸ ਦਿਨ ਹੰਕਾਰ ਘੜਿਆ ਜਾਂਦਾ ਹੈ।